ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਵਿੱਚੋਂ ਸੋਝੀ ਪ੍ਰਾਪਤ ਹੁੰਦੀ ਹੈ ਕਿ ਉਹ ਵਾਹਿਗੁਰੂ ਜੀ ਦਾ ਦਰ ਕੈਸਾ ਹੈ, ਘਰ ਕੈਸਾ ਹੈ, ਉਹ ਵਾਹਿਗੁਰੂ ਜੀ ਵਿੱਚ ਕਿਹੜੇ ਗੁਣ ਹਨ, ਕਿਹਨਾਂ ਨੂੰ ਉਹਦੀ ਪ੍ਰਾਪਤੀ ਹੁੰਦੀ ਹੈ, ਕੀ ਕੀਤਾ ਜਾਵੇ ਕਿ ਉਹ ਖੁਸ਼ ਹੁੰਦਾ ਹੈ, ਕੀ ਕਰੀਏ ਕਿ ਉਹਦੇ ਨਾਲ ਪਿਆਰ ਬਣ ਆਵੇ, ਸਾਰੀ ਸੋਝੀ ਮਹਾਰਾਜ ਜੀਆਂ ਦੀ ਬਾਣੀ ਵਿੱਚੋਂ ਖਾਲਸਾ ਜੀ ਸਾਨੂੰ ਮਿਲਦੀ ਹੈ। ਮਹਾਰਾਜ ਸਾਨੂੰ ਤਾਕੀਦ ਕਰਦੇ, ਹਦਾਇਤ ਦਿੰਦੇ ਕਿ ਨਾਮ ਹੀ ਸਭ ਤੋਂ ਉੱਚਾ ਤੇ ਵੱਡਾ ਹੈ। ਜਿਸ ਮਨੁੱਖ ਦੀ ਰਸਨਾ ਉੱਤੇ ਵਾਹਿਗੁਰੂ ਜੀ ਦਾ ਨਾਮ ਹੈ ਖਾਲਸਾ ਜੀ, ਉਸ ਮਨੁੱਖ ਦੇ ਕੋਲੇ ਸਭ ਕੁਛ ਹੈ। ਉਹ ਰਾਜਾ ਹੈ ਸਾਰੀ ਸ੍ਰਿਸ਼ਟੀ ਦਾ, ਜਿਹੜਾ ਮਨੁੱਖ ਪਰਮੇਸ਼ਰ ਦੀ ਯਾਦ ਨੂੰ ਹਿਰਦੇ ਵਿੱਚ ਧਾਰ ਕੇ ਲੁਕਾ ਕੇ ਬੈਠਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਇਹ ਜਿਹੜਾ ਸੰਸਿਆਂ ਤੋਂ ਪੈਦਾ ਹੋਇਆ ਸੰਸਾਰ ਹੈ, ਇਹਦੇ ਵਿੱਚ ਪੁੰਨ ਕਰੀਏ, ਗੁਣ ਕਮਾਈਏ, ਸੇਵਾ ਕਰੀਏ, ਸਿਮਰਨ ਕਰੀਏ, ਭਜਨ ਬੰਦਗੀ ਕਰੀਏ, ਕਿਉਂਕਿ ਇਸ ਸੰਸਾਰ ਵਿੱਚ ਮਨੁੱਖ ਇਹੀ ਅਸਲ ਕੰਮ ਕਰਨ ਵਾਸਤੇ ਆਇਆ ਹੈ। ਤੇ ਬਾਕੀ ਜਿਹੜੇ ਕਾਰ ਵਿਹਾਰ ਚੱਲ ਰਹੇ ਖਾਲਸਾ ਜੀ, ਉਹ ਹਉਮੈ ਵਿੱਚ ਚੱਲ ਰਹੇ, ਮਾਇਆ ਦੇ ਮੋਹ ਵਿੱਚ ਗ੍ਰਸਤ ਹੋਇਆ ਬੰਦਾ ਇਹ ਸਭ ਕੁਝ ਕਰੀ ਜਾ ਰਿਹਾ। ਨਹੀਂ ਤੇ ਮਨੁੱਖ ਦਾ ਜਿਹੜਾ ਮੁੱਢਲਾ ਤੇ ਮੇਨ ਸ਼੍ਰੋਮਣੀ ਕੰਮ ਹੈ, ਉਹ ਹੈ ਨਾਮ ਜਪਣਾ, ਵਾਹਿਗੁਰੂ ਜੀ ਦਾ ਭਜਨ ਕਰਨਾ, ਬੰਦਗੀ ਕਰਨੀ। ਇਹ ਸਭ ਤੋਂ ਸ਼੍ਰੋਮਣੀ ਕਾਰਜ ਹੈ ਹਰ ਇੱਕ ਜੀਵ ਦਾ। ਪਰ ਖਾਲਸਾ ਜੀ, ਅਸੀਂ ਜਿਹੜਾ ਸ਼੍ਰੋਮਣੀ ਕੰਮ ਹੈ, ਮੇਨ ਕੰਮ ਹੈ, ਉਹਨੂੰ ਛੱਡ ਕੇ ਤੇ ਹੋਰ ਸਾਰੇ ਹੀ ਕੰਮ ਕਰਦੇ ਹਾਂ। ਕਿਹੜਾ ਮਨੁੱਖ ਹੈ, ਵਿਰਲੇ ਹਨ ਖਾਲਸਾ ਜੀ ਜਿਹੜੇ ਅੰਮ੍ਰਿਤ ਵੇਲੇ ਜਾਗ ਕੇ ਕੇਸੀ ਇਸ਼ਨਾਨ ਕਰਕੇ ਬਾਣੀ ਪੜ੍ਹਦੇ, ਨਾਮ ਜਪਦੇ, ਸਤਿਗੁਰਾਂ ਦੀਆਂ ਦਸੀਆਂ ਹੋਈਆਂ ਪੰਜ ਬਾਣੀਆਂ ਦਾ ਜਾਪ ਕਰਦੇ, ਰਹਿਰਾਸ ਕੀਰਤਨ ਸੋਹਿਲੇ ਦਾ ਪਾਠ, ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਦੇ। ਸੋ ਇਹ ਮਹਾਰਾਜ ਨੇ ਸਾਨੂੰ ਹਦਾਇਤਾਂ ਦਿੱਤੀਆਂ ਹਨ। ਜਿਨ੍ਹਾਂ ਦੇ ਕੋਲ ਖਾਲਸਾ ਜੀ ਮਹਾਰਾਜ ਜੀ ਦੀ ਬਾਣੀ ਦਾ ਨੇਮ ਹੈ, ਜਿਹੜੇ ਸੱਤਾਂ ਬਾਣੀਆਂ ਦਾ ਅਭਿਆਸੀ ਹਨ ਪੱਕੇ ਤੌਰ ਤੇ, ਕਦੇ ਖਾਲਸਾ ਜੀ ਆਪਣਾ ਵਕਤ ਨਹੀਂ ਖੁੰਝਾਇਆ, ਉਹਨਾਂ ਨੂੰ ਫਿਰ ਦਰਗਾਹ ਵਿੱਚ ਮਾਣ ਪ੍ਰਾਪਤ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਸਤਿਗੁਰੂ ਜੀ ਕਹਿੰਦੇ, ਜਿਹੜੇ ਬਾਣੀ ਨਹੀਂ ਪੜ੍ਹਦੇ ਉਹਨਾਂ ਨੂੰ ਫਿਰ ਸਜ਼ਾਵਾਂ ਮਿਲਦੀਆਂ ਹਨ। ਇਹ ਝੂਠ ਨਹੀਂ, ਇਹ ਸੱਚ ਹੈ। ਸਾਡਾ ਜਿਹੜਾ ਸੂਖਸ਼ਮ ਸਰੀਰ ਹੈ, ਇੱਕ ਖਾਲਸਾ ਜੀ ਸਾਡਾ ਅਸਥੂਲ ਸਰੀਰ ਹੈ ਜਿਹੜਾ ਸਾਨੂੰ ਨਜ਼ਰ ਆ ਰਿਹਾ, ਜਿਹੜਾ ਆ ਹੱਥ ਪੈਰ ਮੂੰਹ ਹੈ, ਸਰੀਰ ਹੈ, ਇਹ ਸਾਰਾ ਸਾਨੂੰ ਨਜ਼ਰ ਆ ਰਿਹਾ, ਇਹ ਖਾਲਸਾ ਜੀ ਅਸਥੂਲ ਸਰੀਰ ਹੈ। ਔਰ ਦੂਸਰਾ ਸਰੀਰ ਹੈ ਜਿਹੜਾ ਸਾਡੇ ਅੰਦਰ ਸੂਖਸ਼ਮ ਸਰੀਰ ਹੈ, ਜਿਹੜਾ ਖਾਲਸਾ ਜੀ ਸੁਪਨੇ ਵਿੱਚ ਕਦੀ ਕਿਤੇ ਚਲੇ ਜਾਂਦਾ, ਕਦੇ ਕਿਤੇ ਚਲੇ ਜਾਂਦਾ, ਉਹ ਸੂਖਸ਼ਮ ਸਰੀਰ ਹੈ।
ਕਈ ਵਾਰ ਤੇ ਸੁਪਨਾ ਐਸਾ ਪ੍ਰਭਾਵਸ਼ਾਲੀ ਹੁੰਦਾ ਕਿ ਖਾਲਸਾ ਜੀ ਸਵੇਰੇ ਉੱਠ ਕੇ ਮਨੁੱਖ ਕਹਿੰਦਾ ਮੇਰੇ ਖੱਲੀਆਂ ਪੈ ਗਈਆਂ, ਰਾਤੀ ਮੈਂ ਸਫ਼ਰ ਕਰਦਾ ਸਾਂ। ਸੋ ਖਾਲਸਾ ਜੀ, ਇਹ ਦਾਸ ਨੇ ਨਾ ਬਹੁਤ ਸਮਾਂ ਪਹਿਲਾਂ ਇੱਕ ਵਾਰ ਕੋਈ ਕਥਾ ਸੁਣੀ ਸੀ ਤੇ ਉਹਦੇ ਵਿੱਚ ਇਹ ਬਚਨ ਆਉਂਦੇ ਸੀ ਵੀ ਜਿਹੜਾ ਸੂਖਸ਼ਮ ਸਰੀਰ ਹੈ ਉਹਦੇ ਨਾਲ ਜੋ ਹੋਵੇ ਤੇ ਉਹ ਬੰਦੇ ਨੂੰ ਯਾਦ ਰਹਿੰਦਾ, ਉਹਦਾ ਸਰੀਰ ਉੱਤੇ ਪ੍ਰਭਾਵ ਰਹਿੰਦਾ, ਸਰੀਰ ਪ੍ਰਭਾਵ ਉਹਦਾ ਕਬੂਲਦਾ ਹੈ ਜਿਹੜਾ ਸੁਪਨੇ ਵਿੱਚ ਸੂਖਸ਼ਮ ਸਰੀਰ ਕਾਰਜ ਕਰਦਾ ਹੈ। ਤੇ ਖਾਲਸਾ ਜੀ, ਦਾਸ ਨੇ ਨਾ ਮਨ ਵਿੱਚ ਜਿੱਦਾਂ ਕਹਿ ਲਓ ਸ਼ੰਕਾ ਕਰ ਲਿਆ ਹੋਵੇ, ਮੇਰੇ ਮਨ ਵਿੱਚ ਆਇਆ ਵੀ ਇੱਦਾਂ ਕਿੱਦਾਂ ਸਰੀਰ ਉੱਤੇ ਪ੍ਰਭਾਵ ਪੈ ਸਕਦਾ, ਵੀ ਇਹ ਮੰਨਣਯੋਗ ਜਿਹੀ ਗੱਲ ਨਹੀਂ ਲੱਗੀ। ਪਰ ਖਾਲਸਾ ਜੀ, ਸਤਿਗੁਰਾਂ ਦੇ ਪੂਰਨ ਭਰੋਸਾ ਹੋਣ ਕਰਕੇ ਜੋ ਮਹਾਰਾਜ ਜੀ ਕਰ ਸਕਦੇ, ਜਿਹੜਾ ਬੰਦਾ ਸਤਿਗੁਰਾਂ ਤੇ ਭਰੋਸਾ ਰੱਖਦਾ ਹੈ, ਜਿਨ੍ਹਾਂ ਵਾਸਤੇ ਸਤਿਗੁਰ ਸਭ ਕੁਛ ਹੈ, ਉਹਨਾਂ ਨੂੰ ਫਿਰ ਮਹਾਰਾਜ ਵਿਖਾ ਦਿੰਦੇ ਖਾਲਸਾ ਜੀ। ਤੇ ਦਾਸ ਵਾਸਤੇ ਮਹਾਰਾਜ ਸਭ ਕੁਛ ਹਨ। ਮੇਰੀ ਤੇ ਇਹੀ ਬੇਨਤੀ ਹੈ ਸਤਿਗੁਰਾਂ ਦੇ ਚਰਨਾਂ ਵਿੱਚ, ਸਤਿਗੁਰੂ ਜੀ ਅਸੀਂ ਤਾਂ ਕਦੇ ਮਹਾਰਾਜ ਜੀ ਸਾਫ਼ ਸੁਥਰੇ ਨਹੀਂ ਬਣ ਸਕਦੇ, ਮਹਾਰਾਜ ਅਸੀਂ ਤੇ ਕਦੇ ਪਾਪ ਨਹੀਂ ਛੱਡ ਸਕਦੇ, ਅਪਰਾਧ ਕਰਨੋਂ ਨਹੀਂ ਹਟ ਸਕਦੇ, ਪਰ ਆਪ ਜੀ ਦਾ ਬਿਰਦ ਹੈ, ਆਪ ਜੀ ਬਖਸ਼ਦੇ ਰਹਿਣਾ। ਮਹਾਰਾਜ ਬਖਸ਼ ਕੇ ਆਪਣੇ ਜਾਣ ਕੇ ਸੱਚੇ ਪਾਤਸ਼ਾਹ ਚਰਨਾਂ ਨਾਲ ਜੋੜੀ ਰੱਖਣਾ, ਇਹੀ ਅਰਦਾਸ ਬੇਨਤੀ ਦਾਸ ਦੀ ਹੈ। ਤੇ ਖਾਲਸਾ ਜੀ, ਇੱਕ ਵਾਰ ਨਾ ਇੱਦਾਂ ਮੈਂ ਸੋਚ ਲਿਆ, ਵਿਚਾਰ ਜਿੱਦਾਂ ਮਨ ਵਿੱਚ ਚੱਲ ਪਈ, ਸ਼ੰਕਾ ਆ ਗਿਆ ਤੇ ਸਤਿਗੁਰਾਂ ਨੇ ਕੀ ਖੇਡ ਵਰਤਾਉਣਾ ਕੀਤੀ। ਖਾਲਸਾ ਜੀ, ਦਾਸ ਨਾ ਸੁਪਨਾ ਮੈਨੂੰ ਆਉਂਦਾ ਕਿ ਮੈਂ ਕਿਸੇ ਪਹਾੜ ਉੱਤੋਂ ਉਤਰ ਰਿਹਾ ਹਾਂ ਤੇ ਮੇਰਾ ਪੈਰ ਸਲਿੱਪ ਕਰ ਜਾਂਦਾ ਸੁਪਨੇ ਦੇ ਵਿੱਚ, ਤੇ ਮੈਂ ਉੱਤੋਂ ਬਹੁਤ ਜਿੱਦਾਂ ਡਿੱਗਦਾ ਆਉਂਦਾ, ਪੂਰਾ ਮੇਰਾ ਸਰੀਰ ਹਿੱਲਦਾ, ਮੈਨੂੰ ਫੀਲ ਹੁੰਦਾ ਸੁੱਤੇ ਨੂੰ, ਉੱਤੋਂ ਡਿੱਗਦਾ ਆਉਂਦਾ ਤੇ ਥੱਲੇ ਖਾਲਸਾ ਜੀ ਜਿੱਦਾਂ ਉਹ ਕੰਢਾ ਹੁੰਦਾ ਸਮੁੰਦਰ ਦਾ, ਤੇ ਮੈਂ ਉਹਦੇ ਵਿੱਚ ਡਿੱਗ ਪੈਂਦਾ। ਜਦੋਂ ਉਹਦੇ ਵਿੱਚ ਡਿੱਗ ਪੈਂਦਾ ਮੈਨੂੰ ਤੈਰਨਾ ਨਹੀਂ ਆਉਂਦਾ, ਬੜੇ ਹੱਥ ਪੈਰ ਮਾਰਦਾ ਤੇ ਪਰ ਕੋਈ ਯਤਨ ਨਹੀਂ ਹੁੰਦਾ। ਤੇ ਅਚਾਨਕ ਇੱਕਦਮ ਮਤਲਬ ਕੋਈ ਹੱਥ ਮੇਰਾ ਕਿਸੇ ਚੀਜ਼ ਨੂੰ ਪੈਂਦਾ ਤੇ ਉਹਨੂੰ ਫੜ ਕੇ ਤੇ ਮੈਂ ਬਾਹਰ ਨਿਕਲ ਆਉਂਦਾ। ਤੇ ਖਾਲਸਾ ਜੀ, ਜਦੋਂ ਮੈਂ ਅਜੇ ਬਾਹਰ ਹੀ ਨਿਕਲਣ ਲੱਗਦਾ ਹਾਂ ਤੇ ਇੱਕ ਪਾਣੀ ਦੀ ਛੱਲ ਆਉਂਦੀ ਆ, ਫਿਰ ਮੈਨੂੰ ਵਿੱਚ ਲੈ ਜਾਂਦੀ ਆ। ਤੇ ਜਦੋਂ ਇਹ ਹੋਇਆ ਉਸ ਤੋਂ ਬਾਅਦ ਅਚਾ ਉਹ ਇੰਨੀ ਕੁ ਜ਼ੋਰ ਦੀ ਛੱਲ ਵੱਜਦੀ ਆ ਮੇਰੇ ਵਿੱਚ ਕਿ ਮੇਰੀਆਂ ਜਿਹੜਾ ਮੇਰਾ ਸਥੂਲ ਸਰੀਰ ਆ ਇਹਦੀਆਂ ਖਾਲਸਾ ਜੀ ਅੱਖਾਂ ਖੁੱਲ੍ਹ ਜਾਂਦੀਆਂ। ਜਦੋਂ ਅੱਖਾਂ ਖੁੱਲ੍ਹੀਆਂ ਤੇ ਜਿੱਦਾਂ ਆਪਾਂ ਨੂੰ ਗੋਤਾ ਨਹੀਂ ਆ ਜਾਂਦਾ ਪਾਣੀ ਦਾ, ਖਾਲਸਾ ਜੀ ਇੱਦਾਂ ਉਹ ਰਾਤ ਵੇਲੇ ਇੱਦਾਂ ਮੈਨੂੰ ਗੋਤਾ ਆ ਗਿਆ ਸੀ। ਤੇ ਉਸ ਪਾਣੀ ਦਾ ਸਵਾਦ ਮੇਰੇ ਮੁਖ ਦੇ ਵਿੱਚ ਸੀ, ਨਮਕ ਵਾਲਾ ਪਾਣੀ ਸੀ, ਮੈਨੂੰ ਅੱਜ ਤੱਕ ਉਹ ਚੀਜ਼ ਯਾਦ ਹੈ। ਤੇ ਮਹਾਰਾਜ ਨੇ ਮੈਨੂੰ ਉਹ ਚੀਜ਼ ਕਰਕੇ ਵਿਖਾਈ ਸੀ। ਖਾਲਸਾ ਜੀ, ਜਿਹੜੇ ਨਹੀਂ ਮੰਨਦੇ ਉਹ ਨਹੀਂ ਮੰਨਦੇ, ਪਰ ਸਤਿਗੁਰੂ ਮਹਾਰਾਜ ਨੇ ਸਦਾ ਹੀ ਸਤਿਗੁਰਾਂ ਨੇ ਸਭ ਚੀਜ਼ਾਂ ਵਿਖਾਈਆਂ ਜੋ ਸ੍ਰਿਸ਼ਟੀ ਵਿੱਚ ਹੈ। ਮਹਾਰਾਜ ਜੀ ਦਿਖਾ ਦਿੰਦੇ ਖਾਲਸਾ ਜੀ।
ਤੇ ਫਿਰ ਨਾ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਉਸ ਦਿਨ ਤੋਂ ਬਾਅਦ ਫਿਰ ਮੈਨੂੰ ਇਹ ਯਕੀਨ ਬਣ ਗਿਆ ਵੀ ਨਹੀਂ, ਮਹਾਰਾਜ ਜੀ ਸੱਚੇ ਪਾਤਸ਼ਾਹ ਕਹਿੰਦੇ ਸੱਤ ਕਹਿੰਦੇ। ਇੱਕ ਖਾਲਸਾ ਜੀ ਸਾਡਾ ਕਰਮ ਸਰੀਰ ਹੈ, ਜਿਹੜਾ ਸਾਨੂੰ ਕਿਸੇ ਨੂੰ ਕੁੱਤੇ ਦਾ ਮਿਲਿਆ, ਕਿਸੇ ਨੂੰ ਬਿੱਲੇ ਦਾ, ਕਿਸੇ ਨੂੰ ਚਿੜੀ ਦਾ, ਕਿਸੇ ਨੂੰ ਕਾਂ ਦਾ, ਕਿਸੇ ਨੂੰ ਮਨੁੱਖਾ ਮਿਲਿਆ। ਇਹ ਤਿੰਨ ਸਰੀਰ ਨੇ ਸਾਡੇ। ਇੱਕ ਸਰੀਰ ਜਿਹੜਾ ਖਾਲਸਾ ਜੀ ਇਹ ਸਰੀਰ ਹੈ ਜਿਹੜਾ ਸਥੂਲ ਨਜ਼ਰੀ ਆ ਰਿਹਾ, ਜਿਹਦੇ ਨਾਲ ਆਪਾਂ ਕੰਮ ਵਿਹਾਰ ਕਾਰ ਕਰ ਰਹੇ ਹਾਂ। ਇਹ ਜਦੋਂ ਮੁੱਕੇਗਾ, ਇਹਦਾ ਖਾਲਸਾ ਜੀ ਇੱਥੇ ਸੰਸਕਾਰ ਕਰ ਦਿੱਤਾ ਜਾਵੇਗਾ, ਇਹ ਮਿੱਟੀ ਹੋ ਜਾਂਦਾ, ਇਹਦਾ ਕੋਈ ਲਾਭ ਨਹੀਂ। ਇੱਕ ਸਰੀਰ ਕਰਮ ਸਰੀਰ ਹੈ, ਉਹ ਵੀ ਖਾਲਸਾ ਜੀ ਜਦੋਂ ਮਨੁੱਖ ਗਾਂਹ ਜਾਂਦਾ ਤੇ ਬਦਲ ਜਾਂਦਾ, ਉਹਦੇ ਕਰਮਾਂ ਅਨੁਸਾਰ ਕਿਸੇ ਨੂੰ ਕੁੱਤੇ ਦਾ ਮਿਲ ਜਾਂਦਾ, ਕਿਸੇ ਨੂੰ ਸੱਪ ਦਾ ਮਿਲ ਜਾਂਦਾ, ਕਿਸੇ ਨੂੰ ਪਰਮੇਸ਼ਰ ਫਿਰ ਬੰਦਾ ਬਣਾ ਕੇ, ਬੀਬੀ ਬਣਾ ਕੇ ਭੇਜ ਦਿੰਦਾ। ਪਰ ਜਿਹੜਾ ਵਿਚਲਾ ਸਰੀਰ ਹੈ ਅਸਥੂਲ ਸਰੀਰ ਖਾਲਸਾ ਜੀ, ਉਸ ਸਰੀਰ ਨੂੰ ਜਿਹੜੇ ਜਮਦੂਤ ਲੈ ਕੇ ਜਾਂਦੇ ਨੇ, ਉਹ ਜਿਹੜਾ ਸਥੂਲ ਸਰੀਰ ਹੈ, ਜਿੱਦਾਂ ਸੁਪਨੇ ਵਿੱਚ ਸਾਨੂੰ ਸਭ ਕੁਝ ਫੀਲ ਹੁੰਦਾ ਨਾ, ਉਹ ਸਥੂਲ ਸਰੀਰ ਨੂੰ ਫੀਲ ਹੁੰਦਾ, ਉਹ ਸੌਂਦਾ ਨਹੀਂ ਖਾਲਸਾ ਜੀ। ਇਹ ਸਰੀਰ ਸੁੱਤਾ ਹੁੰਦਾ ਤੇ ਉਹ ਸੁਪਨੇ ਵਿੱਚ ਵੀ ਕਾਰਜ ਕਰ ਰਿਹਾ ਹੁੰਦਾ। ਜਿਹੜਾ ਸਥੂਲ ਸਰੀਰ ਆਪਾਂ ਕਈ ਵਾਰ ਦਰਸ਼ਨ ਕਰ ਲੈਂਦੇ ਹਾਂ, ਉਹ ਸੂਖਸ਼ਮ ਸਰੀਰ ਨੂੰ ਕਈ ਵਾਰ ਸ਼ਹੀਦਾਂ ਦੇ ਦਰਸ਼ਨ ਹੁੰਦੇ, ਸਤਿਗੁਰਾਂ ਦੇ ਦਰਸ਼ਨ, ਸਥਾਨਾਂ ਦੇ ਦਰਸ਼ਨ, ਸੰਗਤ ਦੇ ਦਰਸ਼ਨ ਹੋਣੇ, ਜਾਂ ਸੇਵਾ ਕਰਦਿਆਂ ਕਿਤੇ ਨਜ਼ਰ ਆ ਜਾਣਾ ਸੁਪਨੇ ਵਿੱਚ, ਉਹ ਸੂਖਸ਼ਮ ਸਰੀਰ ਹੈ ਸਾਡਾ। ਜਿੰਨੇ ਦੇਵਤੇ ਹਨ ਇਹ ਖਾਲਸਾ ਜੀ ਸਾਰੇ ਸੂਖਸ਼ਮ ਸਰੀਰ ਦੇ ਵਿੱਚ ਨੇ। ਤੇ ਇਹ ਸਭ ਤੋਂ ਵੱਡੀ ਸ਼ਕਤੀ ਹੈ ਸੂਖਸ਼ਮ ਸਰੀਰ, ਕਿਤੇ ਵੀ ਜਾ ਸਕਦਾ ਹੈ। ਤੇ ਉਹ ਜਿਹੜੇ ਜਮ ਹਨ, ਜਦੋਂ ਆਪਾਂ ਖਾਲਸਾ ਜੀ ਪਾਪ ਕਰਦੇ ਹਾਂ, ਅਪਰਾਧੀ ਹਾਂ, ਫਿਰ ਸਾਨੂੰ ਜਦੋਂ ਜਮ ਲੈਣ ਵਾਸਤੇ ਆਉਂਦੇ ਆ, ਫਿਰ ਇਹ ਸਾਡੇ ਅਸਥੂਲ ਸਰੀਰ ਦੇ ਵਿੱਚੋਂ ਉਹ ਜਿਹੜਾ ਸੂਖਸ਼ਮ ਸਰੀਰ ਹੁੰਦਾ ਉਹਨੂੰ ਕੱਢ ਕੇ ਲੈ ਜਾਂਦੇ ਆ। ਫਿਰ ਉਹਨੂੰ ਖਾਲਸਾ ਜੀ ਮਾਰ ਪੈਂਦੀ ਆ, ਦੁੱਖ ਲੱਗਦਾ, ਪੀੜਾ ਹੁੰਦੀ ਹੈ, ਉਹਨੂੰ ਫਿਰ ਖਾਲਸਾ ਜੀ ਅਗਲਾ ਸਫ਼ਰ ਜਿਹੜਾ ਉਹਦੇ ਕੋਲੋਂ ਕਰਾਉਂਦੇ ਹਨ। ਉਹ ਸਾਡਾ ਸੂਖਸ਼ਮ ਸਰੀਰ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਇਹੀ ਹਨ ਕਿ ਭਲਿਆ ਉਹ ਜਿਹੜਾ ਤੇਰਾ ਸੂਖਸ਼ਮ ਸਰੀਰ ਹੈ ਨਾ, ਉਹ ਜਿਹੜੀ ਤੂੰ ਆਪਣੇ ਸਰੀਰ ਨਾਲ ਬਾਣੀ ਪੜ੍ਹੇਗਾ, ਉਹ ਖਾਲਸਾ ਜੀ ਸਾਰਾ ਫਲ ਸੂਖਸ਼ਮ ਸਰੀਰ ਨੂੰ ਮਿਲਦਾ, ਉਹ ਸਾਡੇ ਅੰਦਰਲੇ ਸਰੀਰ ਨੂੰ ਪਤਾ ਲੱਗਦਾ। ਇਸ ਕਰਕੇ ਇਹ ਜਿਹੜਾ ਗੋਝ ਗਿਆਨ ਹੈ, ਇਹਦੇ ਤੋਂ ਖਾਲਸਾ ਜੀ ਸੰਸਾਰ ਕੋਹਾਂ ਦੂਰ ਹੈ। ਜਿਹੜਾ ਨਾਮ ਜਪਣਾ ਹੈ, ਉਹ ਨਾਮ ਹੁਣ ਕਈ ਕਹਿੰਦੇ ਨੇ, ਇੱਕ ਵਾਰ ਕਿਸੇ ਵੀਰ ਨੇ ਮੈਨੂੰ ਕਿਹਾ ਵੀ ਸੀ ਕਿ ਤੁਸੀਂ ਇਹ ਗੱਲ ਬੋਲਦੇ ਹੋ ਕਿ ਨਾਮ ਜਪੋ, ਨਾਮ ਨਾਲ ਜਾਵੇਗਾ। ਤੇ ਉਹ ਕਹਿੰਦਾ ਵੀ ਨਾਲ ਕਿਹਦੇ ਜਾਵੇਗਾ, ਸਰੀਰ ਤੇ ਇੱਥੇ ਸੜ ਜਾਂਦਾ, ਕਿੱਥੇ ਜਾਵੇਗਾ ਨਾਲ? ਖਾਲਸਾ ਜੀ ਉਹੀ ਮੈਂ ਅੱਜ ਗੱਲ ਕਰ ਰਿਹਾ ਹਾਂ ਕਿ ਜਿਹੜਾ ਸੂਖਸ਼ਮ ਸਰੀਰ ਹੈ ਨਾ, ਉਹਦੇ ਨਾਲ ਤੁਹਾਡਾ ਜਪਿਆ ਹੋਇਆ ਨਾਮ ਜਾਵੇਗਾ। ਉਹਦੇ ਵਿੱਚ ਸਾਰੀ ਸਟੋਰੇਜ ਹੁੰਦੀ ਆ, ਸਾਰੀ ਮੈਮਰੀ ਕਾਰਡ ਹੈ ਤੁਹਾਡਾ ਉਹ। ਉਹਦੀ ਫਿਰ ਜਦੋਂ ਅੱਗੇ ਜਾ ਕੇ ਧਰਮਰਾਜ ਨੇ ਫਿਲਮ ਵਿਖਾਉਣੀ ਹੈ, ਉਹਦੇ ਵਿੱਚ ਸਾਰਾ ਕੁਝ ਹੀ ਆ ਜਾਣਾ। ਤੁਸੀਂ ਮੁੱਕਰ ਨਹੀਂ ਸਕਦੇ ਕਿ ਮੈਂ ਫਲਾਣੇ ਦਾ ਮਾੜਾ ਸੋਚਿਆ ਕਿ ਨਹੀਂ ਸੋਚਿਆ। ਤੁਹਾਡੇ ਅੰਦਰ ਦੀ ਗੱਲ ਵੀ ਰਿਕਾਰਡ ਹੋਵੇਗੀ, ਤੁਹਾਡੇ ਬਾਹਰ ਦੀ ਗੱਲ ਵੀ ਰਿਕਾਰਡ ਹੋਵੇਗੀ। ਉਹ ਦਾਤੇ ਕੋਲੇ ਐਸਾ ਸਿਸਟਮ ਹੈ।
ਸੋ ਇਸ ਕਰਕੇ ਨਾਮ ਨੂੰ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੱਕ ਬੇਨਤੀ ਖਾਲ ਕਰਨੀ ਹੈ ਖਾਲਸਾ ਜੀ, ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਦੀ ਕਿਰਪਾ ਸਦਕਾ ਜੋ ਆਪਾਂ ਸੇਵਾ ਕਰ ਰਹੇ ਹਾਂ ਤੇ ਜਿਹੜੀਆਂ ਸ਼ਹੀਦੀ ਦੇਗਾਂ ਸੰਗਤ ਦੀਆਂ ਦਾਸ ਨੇ ਲਗਭਗ ਕਰਾ ਦਿੱਤੀਆਂ। ਹੁਣ ਮੇਰੇ ਕੋਲੋਂ ਖਾਲਸਾ ਜੀ ਪਰਚੀਆਂ ਨਹੀਂ ਖਿੱਚੀਆਂ ਫੋਟੋਆਂ ਜਾਂਦੀਆਂ, ਕਿਉਂਕਿ ਅਰਦਾਸਾਂ ਜ਼ਿਆਦਾ ਹੁੰਦੀਆਂ ਤੇ ਕਾਰਜ ਜ਼ਿਆਦਾ ਨੇ, ਇਸ ਕਰਕੇ ਕਾਰਜਾਂ ਵਿੱਚ ਵੀ ਵਿਅਸਤ ਹੋਈਦਾ। ਮੈਂ ਜਿਨ੍ਹਾਂ ਦੀਆਂ ਮੇਰੇ ਕੋਲੇ ਪਰਚੀਆਂ ਨੇ ਉਹਨਾਂ ਦੀਆਂ ਮੈਂ ਜ਼ਰੂਰ ਭੇਜ ਦੇਵਾਂਗਾ। ਕਈਆਂ ਦੀਆਂ ਖਾਲਸਾ ਜੀ ਨਹੀਂ ਖਿੱਚ ਹੁੰਦੀਆਂ, ਉਹਨਾਂ ਕੋਲੋਂ ਮੈਂ ਮਾਫੀ ਮੰਗਦਾ ਹਾਂ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਭ ਕੁਝ ਵਧੀਆ ਚੱਲ ਰਿਹਾ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਜਿਨ੍ਹਾਂ ਦੇ ਭਾਈ ਚੰਡੀ ਦੇ ਜਾਪ ਹਨ, ਇੱਕ ਵਾਰ ਜ਼ਰੂਰ ਦਾਸ ਨੂੰ ਮੈਸੇਜ ਕਰ ਦਿਓ ਤੇ ਕਨਫਰਮ ਕਰ ਲਿਓ ਤਰੀਕ। ਤੇ ਜਿਨ੍ਹਾਂ ਨੇ ਬੁੱਕ ਕਰਾਉਣ ਵਾਸਤੇ ਕਿਹਾ ਸੀ ਜਾਂ ਉਹਨਾਂ ਦੇ ਬੁੱਕ ਨਹੀਂ ਹੋਏ, ਉਹਨਾਂ ਨੂੰ ਅਜੇ ਮੈਂ ਤਰੀਕ ਨਹੀਂ ਦੱਸੀ, ਉਹ ਵੀ ਮੈਨੂੰ ਮੈਸੇਜ ਕਰ ਲਿਓ। ਸੋ ਆਓ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਆਈ ਹੈ, ਉਹ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ। ਆਪਾਂ ਖਾਲਸਾ ਜੀ ਹਮੇਸ਼ਾ ਇਹ ਗੱਲ ਕਰਦੇ ਹਾਂ, ਮਹਾਰਾਜ ਦੀ ਬਾਣੀ ਜਿਹੜੀ ਹੈ ਸਭ ਤੋਂ ਵੱਡਾ ਤੇ ਮੁੱਖ ਕੰਮ ਹੈ ਮਹਾਰਾਜ ਦੀ ਬਾਣੀ ਪੜ੍ਹਨੀ, ਭਜਨ ਕਰਨਾ, ਬੰਦਗੀ ਕਰਨੀ। ਜਿਸ ਮਨੁੱਖ ਦੇ ਕੋਲੇ ਭਜਨ ਹੈ, ਬੰਦਗੀ ਹੈ, ਵਾਹਿਗੁਰੂ ਜੀ ਦਾ ਨਾਮ ਹੈ, ਉਹਦੇ ਕੋਲੇ ਖਾਲਸਾ ਜੀ ਸਭੇ ਪਦਾਰਥ ਹਨ। ਤੇ ਜਿਸ ਮਨੁੱਖ ਦੇ ਕੋਲੇ ਵਾਹਿਗੁਰੂ ਜੀ ਦਾ ਨਾਮ ਨਹੀਂ, ਭਜਨ ਨਹੀਂ, ਬੰਦਗੀ ਨਹੀਂ, ਫਿਰ ਉਹ ਖਾਲਸਾ ਜੀ ਕਈ ਪ੍ਰਕਾਰ ਦੇ ਕਾਰਜ ਕਰਦਾ ਪਰ ਸਫਲਤਾ ਨਹੀਂ ਪ੍ਰਾਪਤ ਹੁੰਦੀ। ਜਿਵੇਂ ਹੁਣ ਕਈ ਘੋੜਿਆਂ ਦੇ ਚਣੇ ਦਿੰਦੇ ਨੇ ਤੇ ਕਹਿੰਦੇ ਸਾਡਾ ਕਾਰਜ ਨਹੀਂ ਹੋਇਆ, ਤੇ ਪੁੱਛੀਏ ਤੇ ਕੋਈ ਸੇਵਾ ਪਾਣੀ ਕਰਦੇ ਹੋ, ਕੋਈ ਅੰਮ੍ਰਿਤ ਵੇਲੇ ਜਾਗਦੇ ਹੋ? ਕਹਿੰਦੇ ਸਾਡੇ ਕੋਲ ਪਾਠ ਨਹੀਂ ਹੁੰਦਾ, ਬਾਕੀ ਸੇਵਾ ਤੁਸੀਂ ਜਿੰਨੀ ਕਹੋ ਅਸੀਂ ਭੇਜ ਦਿੰਦੇ ਹਾਂ। ਭਾਈ ਉਹ ਭੇ ਉਹਦੇ ਨਾਲੋਂ ਚੰਗਾ ਤੁਸੀਂ ਨਾ ਭੇਜੋ, ਕਿਉਂ ਆਪਣੇ ਪੈਸੇ ਐਵੇਂ ਖਰਾਬ ਕਰਦੇ ਹੋ? ਕਿਉਂਕਿ ਖਾਲਸਾ ਜੀ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲ ਕੇ ਹੀ ਦਾਨ ਦਓ, ਵਾਹਿਗੁਰੂ ਵਾਹਿਗੁਰੂ ਜਪੋ, ਫਿਰ ਉਹ ਜਿਹੜਾ ਕੀਤਾ ਹੋਇਆ ਦਾਨ ਹੈ, ਕੀਤੀ ਹੋਈ ਸੇਵਾ ਸਫਲਾ ਹੁੰਦੀ ਹੈ। ਪਹਿਲਾਂ ਆਪ ਨਾਮ ਜਪਣਾ ਸ਼ੁਰੂ ਕਰੋ, ਫਿਰ ਬਾਕੀ ਕਾਰਜ ਕਰਾਓ। ਪਰ ਕੀ ਕਰਦੀ ਆ ਸੰਗਤ, ਕਾਰਜ ਸਾਰੇ ਕਰਾਈ ਜਾਂਦੀ ਆ, ਨਾਮ ਨਾ ਜਪਦੀ ਆ, ਨਾ ਬਾਣੀ ਪੜ੍ਹਦੀ ਆ। ਸੋ ਉਹ ਕਾਰਜ ਪਹਿਲਾਂ ਕਰੋ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਦਿੱਲੀ ਦੀ ਹੈ ਤੇ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਦਾ ਪੁੱਤਰ ਖਾਲਸਾ ਜੀ ਕੋਈ ਉਹਦੇ ਦਿਮਾਗੀ ਪਰੇਸ਼ਾਨੀ ਉਹਨੂੰ ਹੋਈ ਸੀ ਤੇ ਉਹ ਕੁਦਰਤੀ ਕਿਤੇ ਖੇਡਣ ਗਿਆ ਸੀ ਤੇ ਸੱਟ ਲੱਗ ਗਈ ਦਿਮਾਗ ਸਿਰ ਦੇ ਵਿੱਚ, ਤੇ ਉਹ ਖਾਲਸਾ ਜੀ ਜਿੱਦਾਂ ਖੂਨ ਜੰਮ ਜਾਂਦਾ ਤੇ ਪਤਾ ਨਾ ਲੱਗਾ। ਤੇ ਕੁਝ ਮਹੀਨਾ ਡੇਢ ਮਹੀਨਾ ਚਲੋ ਦਵਾਈ ਵਿਚਾਰਾ ਖਾਂਦਾ ਰਿਹਾ। ਮਾਤਾ ਕੋਈ ਬਹੁਤੀ ਅਮੀਰ ਨਹੀਂ ਸੀ, ਕੱਲੀ ਕੱਲੀ ਮਾਤਾ, ਦੋਵੇਂ ਮਾਂ ਪੁੱਤ ਹੀ ਸਨ, ਉਹਨਾਂ ਦਾ ਪਿਤਾ ਚੜ੍ਹਾਈ ਕਰ ਗਿਆ ਸੀ। ਤੇ ਮਾਤਾ ਜੀ ਜਿਹੜੇ ਨੇ ਉਹ ਖਾਲਸਾ ਜੀ ਕਿਸੇ ਬੈਂਕ ਦੇ ਵਿੱਚ ਕੰਮ ਕਰਦੇ ਨੇ, ਜਿੱਦਾਂ ਨੋਰਮਲ ਉਹਨਾਂ ਨੂੰ ਰੱਖਿਆ ਹੁੰਦਾ, ਉਹ ਉਹ ਕੰਮ ਕਰਦੇ ਸਨ। ਤੇ ਜਿਹੜਾ ਉਹਨਾਂ ਦਾ ਭਜੰਗੀ ਆ ਉਹ ਵੀ ਕਿਤੇ ਫੈਕਟਰੀ ਵਗੈਰਾ ਵਿੱਚ ਕੰਮ ਕਰਦਾ, ਪਰ ਉਹ ਖੇਡਣ ਬਹੁਤ ਜਾਂਦਾ, ਖੇਡਣ ਦਾ ਬੜਾ ਉਹਨੂੰ ਸ਼ੌਂਕ ਹੈ। ਕਿਤੇ ਖੇਡਣ ਗਿਆ ਸੀ ਤੇ ਸਿਰ ਖਾਲਸਾ ਜੀ ਵੱਜਣ ਕਰਕੇ, ਸੱਟ ਵੱਜਣ ਕਰਕੇ ਤੇ ਉਹ ਸਿਰ ਦੇ ਵਿੱਚ ਨਾ ਖੂਨ ਜਮ੍ਹਾਂ ਹੋ ਗਿਆ, ਪਤਾ ਨਾ ਲੱਗਾ। ਦਵਾਈ ਲੈਂਦਾ ਰਿਹਾ ਕਿ ਸਿਰ ਦਰਦ ਕਰਦਾ, ਸਿਰ ਦਰਦ ਕਰਦਾ। ਮਹੀਨੇ ਡੇਢ ਮਹੀਨੇ ਬਾਅਦ ਨਾ ਅਵਲੀਆਂ ਟਵਲੀਆਂ ਜਿੱਦਾਂ ਬੰਦਾ ਮਾਰਦਾ, ਕਮਲਾਪਨ ਖਾਲਸਾ ਜੀ ਸਰੀਰ ਨੂੰ ਆ ਗਿਆ।
ਇਕੱਲਾ ਹੀ ਬੋਲੀ ਜਾਂਦਾ ਸੀ, ਪਤਾ ਹੀ ਨਹੀਂ ਲੱਗਦਾ ਕਿਹੜੀ ਗੱਲ ਕਰਨ ਡਿਆ, ਭੁੱਲਣ ਲੱਗ ਪਿਆ, ਕਿਉਂਕਿ ਸਿਰ ਦੀ ਸੱਟ ਜਿਹੜੀ ਖਾਲਸਾ ਜੀ ਬਹੁਤ ਮਾੜੀ ਹੈ। ਤੇ ਜਦੋਂ ਇੱਦਾਂ ਹੋਇਆ ਤੇ ਖਾਲਸਾ ਜੀ ਉਹਦੇ ਨਾਲ ਦੇ ਮਿੱਤਰਾਂ ਨੇ ਵੀ ਕਿਹਾ ਵੀ ਤੂੰ ਕੀ ਕਰਦਾ, ਮਾਤਾ ਨੂੰ ਮਿਲ ਕੇ ਗੱਲ ਕਹੀ ਵੀ ਇਹਨੂੰ ਕੁਛ ਹੋਇਆ। ਤੇ ਮਾਤਾ ਜਿਹੜੀ ਸੀ ਖਾਲਸਾ ਜੀ ਉਹ ਇੱਕ ਗੁਰਸਿੱਖ ਪਰਿਵਾਰ ਸੀ, ਬੈਂਕ ਦੇ ਵਿੱਚ ਉਹ ਮੈਨੇਜਰ ਸਨ ਸ਼ਾਇਦ ਜਾਂ ਕੁਛ ਉੱਦਾਂ ਡਿਊਟੀ ਕਰਦੇ ਸਨ। ਉਹ ਮਾਤਾ ਦੀ ਬਹੁਤ ਮਦਦ ਕਰਦੇ ਸੀ। ਤੇ ਉਹਨਾਂ ਨੂੰ ਮਾਤਾ ਨੇ ਦੱਸਿਆ ਵੀ ਇੱਦਾਂ ਮੇਰੇ ਪੁੱਤ ਨੂੰ ਇਹ ਦਿੱਕਤ ਆਈ ਹੈ ਵੀ ਕੀ ਕਰੀਏ, ਹੌਸਪੀਟਲ ਖੜਿਆ ਤੇ ਉਹਨਾਂ ਨੇ ਕਿਹਾ ਵੀ ਇਹਦੇ ਦਿਮਾਗ ਦੇ ਵਿੱਚ ਖੂਨ ਜੰਮਿਆ ਹੋਇਆ, ਇਹਦਾ ਆਪਰੇਟ ਕਰਨਾ ਪੈਣਾ। ਤੇ ਖਾਲਸਾ ਜੀ ਮਾਤਾ ਕਹਿੰਦੀ ਸਾਡੇ ਕੋਲ ਤੇ ਇੰਨਾ ਪੈਸਾ ਨਹੀਂ, ਹੁਣ ਖਾਲਸਾ ਜੀ ਖਰਚਾ ਕਿੰਨਾ, ਵੱਡਿਆਂ ਸ਼ਹਿਰਾਂ ਦੇ ਵਿੱਚ ਤੇ ਉਹੀ ਖਰਚਾ ਹੁੰਦਾ। ਜਦੋਂ ਇੱਦਾਂ ਹੋਇਆ ਤੇ ਮਾਤਾ ਜੀ ਨੇ ਚਲੋ ਖੜ੍ਹ ਥੜ ਕੇ ਖਾਲਸਾ ਜੀ ਪ੍ਰਸ਼ਨ ਕਰਾਇਆ। ਬੱਚੇ ਦੇ ਪ੍ਰਸ਼ਨ ਨੂੰ ਨੌ ਦਸ ਦਿਨ ਹੋ ਗਏ ਸੀ, ਪਰ ਬੱਚੇ ਨੂੰ ਹੋਸ਼ ਨਹੀਂ ਆਈ, ਬੱਚਾ ਬੋਲਿਆ ਨਹੀਂ। ਤੇ ਮਾਤਾ ਖਾਲਸਾ ਜੀ ਪਹਿਲਾਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਜਿੱਦਾਂ ਚੁਪਹਿਰਿਆਂ ਦਾ ਉਹਨਾਂ ਨੂੰ ਪਤਾ ਸੀ, ਪਹਿਲਾਂ ਵੀ ਕੱਟੇ ਸਨ ਉਹਨਾਂ ਨੇ। ਤੇ ਸ਼ਹੀਦਾਂ ਸਾਹਿਬ ਬੱਸੇ ਚੜ੍ਹ ਕੇ ਜਾਂ ਟ੍ਰੇਨ ਚੜ੍ਹ ਕੇ ਆਉਂਦੇ ਹੁੰਦੇ ਸੀ, ਦਰਬਾਰ ਸਾਹਿਬ ਵੀ ਸ਼ਹੀਦਾਂ ਸਾਹਿਬ ਵੀ। ਤੇ ਵੈਸੇ ਜਿਹੜੀ ਮਾਤਾ ਦਾ ਨਗਰ ਸੀ ਉਹ ਖਾਲਸਾ ਜੀ ਜੰਡਿਆਲੇ ਦੇ ਲਾਗੇ ਕੋਈ ਪਿੰਡ ਸੀ ਤੇ ਦਿੱਲੀ ਵੱਲ ਵਿਆਹੇ ਸੀ। ਤੇ ਇਹ ਮਾਤਾ ਦਾ ਬੜਾ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਨਾਲ ਪ੍ਰੇਮ ਸੀ ਤੇ ਮਹਾਰਾਜ ਦੀ ਕੋਈ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਮਾਤਾ ਨੇ ਆਪਣੇ ਬੱਚੇ ਵਾਸਤੇ ਤੇ ਖਾਲਸਾ ਜੀ ਉੱਥੇ ਕਿਸੇ ਨੂੰ ਛੱਡ ਕੇ ਤੇ ਸ਼ਹੀਦਾਂ ਸਾਹਿਬ ਆਈ। ਮਾਤਾ ਕਹਿੰਦੀ ਵੀ ਮੇਰੇ ਮਨ ਵਿੱਚ ਇਹੋ ਹੀ ਆਇਆ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਜਦੋਂ ਘਰ ਚਲੀ ਗਈ ਤੇ ਮਹਾਰਾਜ ਨੇ ਮੇਰੇ ਕਾਰਜ ਸਵਾਰ ਦਿੰਨੇ। ਤੇ ਖਾਲਸਾ ਜੀ ਦਸ ਤੋਂ ਗਿਆਰਾਂ ਦਿਨ, ਗਿਆਰਾਂ ਤੋਂ ਪੰਦਰਾਂ ਕਹਿੰਦੇ ਹੋ ਗਏ ਸਨ, ਬੱਚੇ ਨੂੰ ਹੋਸ਼ ਨਹੀਂ ਆਏ। ਡਾਕਟਰ ਕਹਿੰਦੇ ਸੀ ਵੀ ਕਿੱਦਾਂ, ਕਿਸੇ ਨੇ ਪੁੱਛਿਆ ਸੀ, ਮਾਤਾ ਕਹਿੰਦੀ ਮੈਨੂੰ ਨਹੀਂ ਸੀ ਦੱਸਦੇ, ਪਰ ਮੈਂ ਕਿਸੇ ਨੂੰ ਜਿੱਦਾਂ ਜਿਹੜੇ ਉਹ ਭਾਈ ਸਾਹਿਬ ਸੀ ਉਹਨਾਂ ਨੂੰ ਕਿਹਾ ਸੀ ਪੁੱਛੋ, ਤੇ ਉਹਨਾਂ ਨੂੰ ਡਾਕਟਰ ਨੇ ਇਹ ਜਵਾਬ ਦਿੱਤਾ ਸੀ ਵੀ ਮਤਲਬ ਤੀਹ ਕੁ ਪਰਸੈਂਟ ਚਾਂਸ ਨੇ ਵੀ ਜੇ ਇੰਨੇ ਦਿਨ ਵੈਸੇ ਪੇਸ਼ੈਂਟ ਲਾਉਂਦਾ ਨਹੀਂ ਜਿੰਨੇ ਦਿਨ ਇਹ ਲੈ ਗਿਆ, ਕਿ ਤੀਹ ਕੁ ਪਰਸੈਂਟ ਚਾਂਸ ਨੇ ਜੇ ਇਹ ਉੱਠ ਪਵੇ, ਤੇ ਸੱਤਰ ਪਰਸੈਂਟ ਚਾਂਸ ਨਹੀਂ ਹੈਗੇ, ਕਿਉਂਕਿ ਸਿਰ ਦਾ ਜਿਹੜਾ ਪ੍ਰਸ਼ਨ ਹੁੰਦਾ ਖਾਲਸਾ ਜੀ ਉਹ ਜ਼ਿਆਦਾਤਰ ਸੈੱਟ ਨਹੀਂ ਆਉਂਦਾ। ਤੇ ਮਹਾਰਾਜ ਦੀ ਕਿਰਪਾ ਵਰਤੀ, ਮਾਤਾ ਦੇ ਕੋਈ ਮਨ ਵਿੱਚ ਫੁਰਨਾ ਹੀ ਸ਼ਹੀਦਾਂ ਨੇ ਬਣਾਇਆ ਤੇ ਮਾਤਾ ਖਾਲਸਾ ਜੀ ਉੱਥੋਂ ਟ੍ਰੇਨੇ ਚੜ੍ਹ ਕੇ ਤੇ ਸ਼ਹੀਦਾਂ ਸਾਹਿਬ ਆ ਗਈ। ਪਹਿਲਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਈ, ਫਿਰ ਸ਼ਹੀਦਾਂ ਸਾਹਿਬ ਗਈ। ਤੇ ਸ਼ਹੀਦਾਂ ਸਾਹਿਬ ਖਾਲਸਾ ਜੀ ਉਹਨੇ ਕੜਾਹ ਪ੍ਰਸ਼ਾਦ ਦੀ ਦੇਗ ਲਈ, ਨਾਲੇ ਬਾਹਰੋਂ ਘਿਓ ਲਿਆ ਜੋਤ ਵਿੱਚ ਪਾਉਣ ਵਾਸਤੇ। ਤੇ ਮਹਾਰਾਜ ਦੇ ਚਰਨਾਂ ਵਿੱਚ ਜੋਤ ਵਿੱਚ ਵੀ ਪਹਿਲਾਂ ਘਿਓ ਪਾਤਾ, ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾ ਲਿਆ। ਜਦੋਂ ਅੰਦਰ ਗਈ ਤੇ ਅੰਦਰ ਜਾ ਕੇ ਮਹਾਰਾਜ ਦੇ ਦਰਸ਼ਨ ਕਰਕੇ ਬਾਹਰ ਆ ਗਈ। ਨਿਸ਼ਾਨ ਸਾਹਿਬ ਲਾਗੇ ਦਰਸ਼ਨ ਹੋਏ ਤੇ ਮਾਤਾ ਕਹਿੰਦੀ ਨਿਸ਼ਾਨ ਸਾਹਿਬ ਨੂੰ ਜਦੋਂ ਮੈਂ ਮੱਥਾ ਟੇਕਿਆ ਨਾ, ਤੇ ਮਾਤਾ ਕਹਿੰਦੀ ਮੈਨੂੰ ਇੱਦਾਂ ਲੱਗਾ ਕਿ ਨਿਸ਼ਾਨ ਸਾਹਿਬ ਦੇ ਵਿੱਚੋਂ ਆਵਾਜ਼ ਆਈ ਹੋਵੇ ਉੱਥੇ ਵੀ ਸਾਡੇ ਅੰਦਰ ਆ ਕੇ ਅਰਦਾਸ ਕਰੋ। ਇਹ ਬਚਨ ਕਹਿੰਦੀ ਮੈਨੂੰ ਸੁਣਿਆ, ਪਤਾ ਨਹੀਂ ਕਿਸੇ ਨੇ ਆਖਿਆ ਕਿ ਜਾਂ ਸੁਣਨ 'ਚ ਗੱਲ ਹੋਈ ਜਾਂ ਮੈਨੂੰ ਕੋਈ ਆਖ ਗਿਆ ਕਿ ਜਾਂ ਮੈਨੂੰ ਇਹਦੇ ਵਿੱਚੋਂ ਸੁਣਿਆ, ਪਰ ਕਹਿੰਦੀ ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਮੈਂ ਨਿਸ਼ਾਨ ਸਾਹਿਬ ਦੇ ਨਾਲ ਮੱਥਾ ਲਾਇਆ ਨਾ, ਤੇ ਮੱਥਾ ਲਾਉਣ ਦੇ ਨਾਲ, ਮੱਥਾ ਟੇਕਣ ਦੇ ਨਾਲ ਮੈਨੂੰ ਇਹ ਆਵਾਜ਼ ਆਈ ਵੀ ਅੰਦਰ ਆਓ, ਫੇਰ ਅਰਦਾਸ ਕਰੋ। ਕਹਿੰਦੀ ਮੈਂ ਅੰਦਰ ਗਈ ਤੇ ਜਦੋਂ ਮੈਂ ਅਰਦਾਸ ਕਰਕੇ ਨਾ ਮਹਾਰਾਜ ਦੇ ਚਰਨਾਂ ਵਿੱਚ ਆਪ ਹੀ ਕਰਕੇ ਤੇ ਤੁਰਨ ਲੱਗੀ, ਤੇ ਜਿਹੜੀ ਖਾਲਸਾ ਜੀ ਪਹਿਲੀ ਗੋਲਕ ਹੈ ਜਾਂ ਦੂਜੇ ਬੰਨੇ ਗੋਲਕ ਹੈ ਜਿੱਥੇ ਗ੍ਰੰਥੀ ਸਿੰਘ ਅਰਦਾਸ ਕਰਦਾ, ਉੱਥੋਂ ਦੀ ਮਾਤਾ ਕਹਿੰਦੀ ਲੰਘਣ ਲੱਗੀ ਤੇ ਉਹ ਭਾਈ ਸਾਹਿਬ ਜੀ ਕਹਿੰਦੇ, ਹਾਂਜੀ ਮਾਤਾ ਜੀ ਤੁਹਾਡੀ ਕੀ ਅਰਦਾਸ ਹੈ? ਆਪ ਹੀ ਉਹਨਾਂ ਨੇ ਕਹਿੰਦੇ ਕਹਿ ਤਾ ਭਾਈ ਸਾਹਿਬ ਨੇ, ਕੋਈ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦੇ ਮੈਂ ਦੱਸਿਆ ਕਿ ਮੇਰਾ ਪੁੱਤਰ ਇੱਦਾਂ ਹੌਸਪੀਟਲ ਵਿੱਚ ਉਹਦਾ ਆਪਰੇਸ਼ਨ ਹੋਇਆ ਸਿਰ ਦਾ, ਉਹਨੂੰ ਪੰਦਰਾਂ ਦਿਨ ਹੀ ਹੋ ਚੱਲੇ, ਉਹਨੂੰ ਹੋਸ਼ ਨਹੀਂ ਆਈ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ, ਮਹਾਰਾਜ ਕਿਰਪਾ ਕਰਨ। ਖਾਲਸਾ ਜੀ ਕਹਿੰਦੀ ਉਹ ਮਾਤਾ ਮਾਤਾ ਕਹਿੰਦੀ ਵੀ ਉਹ ਭਾਈ ਸਾਹਿਬ ਨੇ ਅਰਦਾਸ ਕੀਤੀ, ਅਰਦਾਸ ਕਰਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਤੋਂ ਨਾ ਇੱਕ ਹਾਰ ਖਾਲਸਾ ਜੀ ਜਿਹੜਾ ਫੁੱਲਾਂ ਦਾ, ਉਹ ਮੇਰੀ ਝੋਲੀ ਪਾ ਦਿੱਤਾ। ਤੇ ਮੈਂ ਕਹਿੰਦੀ ਉੱਥੋਂ ਅਰਦਾਸ ਕਰਕੇ ਤੇ ਬਾਅਦ 'ਚ ਇੱਧਰੋਂ ਤਿਆਰੀ ਕਰ ਲਈ ਵੀ ਰਾਤ ਨੂੰ ਸ਼ਾਮਾਂ ਨੂੰ ਤੁਰ ਪੈਣਾ। ਕਹਿੰਦੀ ਮੈਂ ਉੱਥੇ ਬੈਠ ਕੇ ਜਪਜੀ ਸਾਹਿਬ ਦੇ ਪੰਜ ਪਾਠ ਕੀਤੇ, ਫਿਰ ਮੈਂ ਉੱਥੋਂ ਚਾਲਾ ਮਾਰਿਆ ਤੇ ਰੇਲ 'ਤੇ ਬੈਠ ਕੇ ਤੇ ਵਾਪਸ ਆਈ। ਜਦੋਂ ਮੈਂ ਇੱਥੇ ਪਹੁੰਚੀ, ਮਾਤਾ ਕਹਿੰਦੀ ਵੀ ਮੈਂ ਸਵੇਰੇ ਪਹਿਲਾਂ ਘਰ ਗਈ, ਫਿਰ ਸਵੇਰੇ ਉੱਥੋਂ ਆਪਣੇ ਬੱਚੇ ਕੋਲੇ ਹੌਸਪੀਟਲ ਆਈ ਤੇ ਕਹਿੰਦੀ ਮੈਂ ਆਪਣੇ ਉਹ ਜਿਹੜੇ ਹੌਸਪੀਟਲ ਪਹੁੰਚੀ ਉੱਥੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣੇ ਬੱਚੇ ਦੇ ਕੋਲੇ ਜਾਣਾ ਤੇ ਆਹ ਮੈਨੂੰ ਮਹਾਰਾਜ ਦੇ ਘਰੋਂ ਪ੍ਰਸ਼ਾਦ ਮਿਲਿਆ ਤੇ ਮੈਂ ਇਹ ਚਾਹੁੰਦੀ ਹਾਂ ਵੀ ਇਹ ਹਾਰ ਜਿਹੜਾ ਮੈਂ ਆਪਣੇ ਬੱਚੇ ਦੇ ਸਿਰ ਨੂੰ ਲਾਵਾਂ। ਉਹ ਕਹਿਣ ਵੀ ਨਹੀਂ ਮਾਤਾ ਜੀ, ਇਨਫੈਕਸ਼ਨ ਹੋ ਜਾ ਸਕਦੀ ਆ, ਐਂ ਹੋ ਸਕਦਾ, ਉਹ ਹੋ ਸਕਦਾ, ਬਹੁਤ ਡਾਕਟਰ ਕਹਿਣ। ਕਹਿੰਦੀ ਮੈਂ ਜਿੱਦ ਕਰ ਛੱਡੀ ਵੀ ਨਹੀਂ, ਵੀ ਮੈਂ ਜਾਣਾ ਜਾਣਾ, ਪਰ ਡਾਕਟਰਾਂ ਨੇ ਜਾਣ ਨਾ ਦਿੱਤਾ, ਮੈਂ ਫਿਰ ਬਾਹਰ ਬੈਠ ਗਈ। ਮਾਤਾ ਕਹਿੰਦੀ ਮੇਰੇ ਫਿਰ ਅੰਦਰੋਂ ਇਹ ਆਵਾਜ਼ ਆਈ ਵੀ ਇਹ ਆਪਣੇ ਬੱਚੇ ਨੂੰ ਬੱਚੇ ਨੂੰ ਛੁਹਾ ਕੇ ਆ, ਆਪਣੇ ਬੱਚੇ ਦੇ ਸਿਰ ਨੂੰ ਛੁਹਾ ਕੇ ਵੇਖੋ। ਖਾਲਸਾ ਜੀ ਕਿੱਡੀ ਖੇਡ ਹੈ, ਅੰਦਰੋਂ ਸਤਿਗੁਰੂ ਜੀ ਆਵਾਜ਼ ਦੇ ਰਹੇ, ਸਾਡੇ ਅੰਦਰ ਹੀ ਬੈਠਾ ਹੈ ਨਾ, ਕੋਈ ਤਰਕ ਬਤਰਕ ਵਾਲੀ ਗੱਲ ਹੀ ਨਹੀਂ ਹੈ। ਵਾਹਿਗੁਰੂ ਤੇ ਸਾਡੇ ਸਦਾ ਅੰਦਰ ਸਹਾਈ ਬੈਠਾ, ਅੰਗ ਸੰਗ ਹੋ ਕੇ ਬੈਠਾ। ਕਹਿੰਦੇ ਆਵਾਜ਼ ਆਈ ਤੇ ਮੈਂ ਨਾ ਵੇਖਿਆ ਤੇ ਜਿਹੜਾ ਉਹ ਅੰਦਰ ਜਾਣ ਨਹੀਂ ਦਿੰਦਾ ਹੁੰਦਾ, ਉਹ ਥੋੜ੍ਹਾ ਜਿਹਾ ਥੱਲੇ ਨੂੰ ਗਿਆ ਤੇ ਕੋਈ ਵੀ ਨਹੀਂ ਸੀ ਬੂਹੇ ਅੱਗੇ। ਮੈਂ ਕਹਿੰਦੀ ਉੱਥੇ ਜੋੜਾ ਲਾਹ ਕੇ ਅੰਦਰ ਚਲੀ ਗਈ। ਅੰਦਰ ਜਾ ਕੇ ਮੈਂ ਆਪਣੇ ਬੱਚੇ ਦੇ ਸਿਰ ਨੂੰ ਉਹ ਜਿਹੜਾ ਹਾਰ ਮਿਲਿਆ ਸੀ ਉਹ ਵੀ ਲਾਇਆ, ਜਿਹੜਾ ਘਿਓ ਸੀ ਥੋੜ੍ਹਾ ਜਿਹਾ ਮੱਥੇ ਨੂੰ ਉਹ ਵੀ ਲਾ ਕੇ ਤੇ ਮੈਂ ਮੁੜ ਆਈ। ਜਦੋਂ ਵਾਪਸ ਆਈ ਤੇ ਮਾਤਾ ਕਹਿੰਦੀ ਮੈਂ ਆ ਕੇ ਬੈਠੀ, ਮੈਨੂੰ ਬੈਰਾਗ ਜਿਹਾ ਆ ਗਿਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਕਹਿੰਦੇ ਮਹਾਰਾਜ ਦੀ ਐਸੀ ਕਿਰਪਾ ਵਰਤੀ, ਅੱਧੇ ਕੁ ਘੰਟੇ ਦੇ ਵਿੱਚ ਵਿੱਚ ਨਾ ਡਾਕਟਰ ਥੱਲਿਓਂ ਗੇੜੇ ਤੇ ਆਉਂਦਾ। ਜਦੋਂ ਡਾਕਟਰ ਕਹਿੰਦਾ ਵੀ ਮਾਤਾ ਜੀ ਕੋਈ ਨਹੀਂ, ਹੌਸਲਾ ਰੱਖੋ, ਮਹਾਰਾਜ ਕਿਰਪਾ ਕਰਨਗੇ, ਸ਼ਾਇਦ ਹੋਸ਼ ਆ ਜਾਵੇ। ਕਹਿੰਦੇ ਉਹ ਜਦੋਂ ਅੰਦਰ ਜਾਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਜਿੱਦਾਂ ਰੌਲਾ ਜਿਹਾ ਪੈ ਜਾਂਦਾ, ਦੋ ਚਾਰ ਬੰਦੇ, ਨਰਸ ਆਉਂਦੀ ਹੈ ਤੇ ਮੈਂ ਪੁੱਛਿਆ ਕੀ ਗੱਲ ਹੈ, ਤੇ ਉਹਨਾਂ ਨੇ ਦੱਸਿਆ ਵੀ ਮਾਤਾ ਤੇਰੇ ਪੁੱਤਰ ਨੂੰ ਹੋਸ਼ ਆ ਗਈ ਆ, ਪਰ ਅਜੇ ਤੂੰ ਮਿਲ ਨਹੀਂ ਸਕਦੀ, ਅਜੇ ਸਾਨੂੰ ਮਿਲ ਲੈਣ ਦੇ। ਉਹਨਾਂ ਨੇ ਖਾਲਸਾ ਜੀ ਵੇਖਿਆ ਚਾਖਿਆ, ਫਿਰ ਮੈਨੂੰ ਬੁਲਾਇਆ, ਪਰ ਮੇਰੇ ਬੱਚੇ ਨੇ ਮੈਨੂੰ ਪਛਾਣਿਆ ਨਹੀਂ ਸੀ ਉਸ ਵੇਲੇ, ਪਰ ਅੱਖਾਂ ਖੋਲ੍ਹ ਲਈਆਂ ਸੀ। ਮੈਨੂੰ ਹੌਸਲਾ ਬੱਝ ਗਿਆ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ, ਐਸੀ ਸੱਤ ਸੱਚੇ ਪਾਤਸ਼ਾਹ ਨੇ ਮਿਹਰ ਵਰਤਾਈ ਕਿ ਮੇਰਾ ਬੱਚਾ ਜਿਹੜਾ ਦੂਜੇ ਤੀਜੇ ਦਿਨ ਫਿਰ ਮੈਨੂੰ ਪਛਾਣਨ ਲੱਗ ਪਿਆ ਸੀ, ਬਿਲਕੁਲ ਠੀਕ ਹੋ ਗਿਆ ਸੀ, ਰਾਜੀ ਹੋ ਗਿਆ ਸੀ। ਸੋ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੀਆਂ ਬਰਕਤਾਂ ਖਾਲਸਾ ਜੀ, ਵੇਖੋ ਕਿੱਥੋਂ ਮਾਈ ਚੱਲ ਕੇ ਆਈ।
ਤੇ ਆਪ ਬਾਬਾ ਦੀਪ ਸਿੰਘ ਸਾਹਿਬ ਨੇ ਉਹ ਸਿੰਘ ਨੂੰ ਪ੍ਰੇਰਿਆ ਜਿਹੜਾ ਖਾਲਸਾ ਜੀ ਅਰਦਾਸੀਆ ਸਿੰਘ ਸੀ। ਉਹਨੇ ਮਾਤਾ ਦੀ ਅਰਦਾਸ ਕੀਤੀ। ਮਾਤਾ ਕਹਿੰਦੀ ਮੈਂ ਨਹੀਂ ਸੀ ਉਹਨਾਂ ਨੂੰ ਕਿਹਾ ਅਰਦਾਸ ਕਰੋ, ਮੈਨੂੰ ਉਹਨਾਂ ਨੇ ਆਵਾਜ਼ ਮਾਰ ਕੇ ਕਿਹਾ। ਕਹਿੰਦੇ ਹਾਂਜੀ ਮਾਤਾ ਜੀ ਤੁਹਾਡੀ ਕੀ ਅਰਦਾਸ ਹੈ, ਕਿਉਂਕਿ ਉਹ ਅਰਦਾਸ ਕਰਦੇ ਆ ਨਾ। ਤੇ ਮਾਤਾ ਉਹਦੇ ਲਾਗੋਂ ਲੰਘ ਰਹੀ ਸੀ। ਤੁਹਾਨੂੰ ਪਤਾ ਹੋਵੇਗਾ, ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ। ਜਦੋਂ ਮਹਾਰਾਜ ਦੇ ਘਰ ਜਾ ਕੇ ਸ਼ਹੀਦਾਂ ਸਾਹਿਬ ਅਰਦਾਸ ਕਰੀਦੀ ਹੈ, ਉਹਦੇ ਨਾਲ ਦੂਜੀ ਬਾਰੀ ਜਿੱਥੇ ਦੂਜੀ ਗੋਲਕ ਪਈ ਉੱਥੇ ਸਿੰਘ ਨੂੰ ਅਰਦਾਸ ਦੱਸੀਦੀ ਹੈ, ਉਹ ਅਰਦਾਸ ਕਰ ਦਿੰਦਾ ਤੇ ਤੁਹਾਨੂੰ ਜੋ ਦੇਣਾ ਹੁੰਦਾ ਉਹ ਦੇ ਦਿੰਦਾ। ਉੱਥੇ ਅਰਦਾਸ ਹੋਈ ਤੇ ਵੇਖੋ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਖਾਲਸਾ ਜੀ, ਬੱਚਾ ਨੌ ਬਰ ਨੌ ਹੋ ਗਿਆ। ਔਰ ਵੱਡੀ ਗੱਲ, ਮਾਤਾ ਦੇ ਅੰਦਰੋਂ ਹੀ ਮਹਾਰਾਜ ਉਹਨੂੰ ਪ੍ਰੇਰ ਰਹੇ ਸੀ। ਜਦੋਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ ਤੇ ਸ਼ਹੀਦਾਂ ਨੇ ਅੰਦਰੋਂ ਹੀ ਆਵਾਜ਼ ਉਹਦੀ ਅੰਦਰੋਂ ਕਢਾਈ, ਅੰਦਰੋਂ ਸੁਣਾਈ ਕਿ ਅੰਦਰ ਆ ਕੇ ਫਿਰ ਅਰਦਾਸ ਕਰੋ। ਤੇ ਮਹਾਰਾਜ ਦੀ ਕਲਾ ਵਰਤੀ। ਜਦੋਂ ਮੈਂ ਖਾਲਸਾ ਜੀ ਮਾਤਾ ਕੋਲੋਂ ਹੱਡ ਬੀਤੀ ਸੁਣੀ, ਮੈਂ ਬਹੁਤ ਹੈਰਾਨ ਹੋਇਆ ਕਿ ਵੇਖੋ ਸਤਿਗੁਰੂ ਜੀ ਜਿਨ੍ਹਾਂ ਦੀ ਖਾਲਸਾ ਜੀ ਬਾਂਹ ਫੜ ਲੈਂਦੇ ਆ ਫਿਰ ਛੱਡਦੇ ਨਹੀਂ। ਤੇ ਮਹਾਰਾਜ ਦਾ ਘਰ ਸਾਰਿਆਂ ਤੋਂ ਉੱਚਾ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਖਾਲਸਾ ਜੀ ਹੋਰ ਕੋਈ ਨਹੀਂ ਸੰਸਾਰ ਉੱਤੇ। ਸੋ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਰਿਆਂ ਤੋਂ ਉੱਚੇ ਸੁੱਚੇ, ਕਿਉਂਕਿ ਖਾਲਸਾ ਜੀ ਜੋ ਉਹਨੂੰ ਭਾਉਂਦਾ ਹੈ ਉਹੀ ਉਹੀ ਕੁਛ ਹੁੰਦਾ ਹੈ, ਉਹਦੇ ਹੁਕਮ ਤੋਂ ਬਿਨਾਂ ਖਾਲਸਾ ਜੀ ਹੋਰ ਕੁਛ ਹੋ ਨਹੀਂ ਸਕਦਾ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਸਦਾ ਹੀ ਖਾਲਸਾ ਜੀ ਅਰਦਾਸ ਕਰਦੇ ਰਹੀਏ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਉਹਦੇ ਗੁਣ ਗਾਈਏ ਜਿਹੜਾ ਸਾਰਿਆਂ ਨੂੰ ਜਾਣਨ ਵਾਲਾ ਹੈ। ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਰਿਆਂ ਨੂੰ ਪੈਦਾ ਕਰਨ ਵਾਲਾ, ਜਾਣਨ ਵਾਲਾ ਹੈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੇ ਕਾ ਜਾਣੋਈ। ਜਿਹੜਾ ਸਾਰਿਆਂ ਨੂੰ ਜਾਣਨ ਵਾਲਾ ਹੈ, ਸਾਰਿਆਂ ਦਾ ਜਾਣੀ ਜਾਣ ਹੈ, ਉਸ ਵਾਹਿਗੁਰੂ ਦੇ ਗੁਣ ਗਾਇਆ ਕਰੀਏ, ਉਹਦੇ ਗੁਣਾਂ ਨੂੰ ਧਿਆਇਆ ਕਰੀਏ। ਉਹਦੇ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਨਹੀਂ ਜੇ ਸਾਥ ਦੇਣ ਵਾਲਾ। ਇਹ ਮਾਤਾ ਦੀ ਹੱਡ ਬੀਤੀ ਸੀ। ਮਹਾਰਾਜ ਕਿਰਪਾ ਕਰਨ ਸਾਨੂੰ ਵੀ ਸੁਮੱਤ ਆਵੇ, ਅਸੀਂ ਵੀ ਮਹਾਰਾਜ ਦੇ ਚਰਨਾਂ ਨਾਲ ਪ੍ਰੇਮ ਕਰੀਏ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।